ਹੈਲੋ ਗਾਇਸ, ਕੀ ਹਾਲ ਚਾਲ ਨੇ? ਨਿਊ ਬਲੌਗ 'ਚ ਤੁਹਾਡਾ ਸਵਾਗਤ ਆ। ਅਸੀਂ ਚੱਲੇ ਆ ਮੰਡੀ। ਮੰਡੀ ਜਾ ਕੇ ਦਿਖਾਵਾਂਗੇ ਤੁਹਾਨੂੰ ਨਵੇਂ ਨਵੇਂ ਆਰਟੀਕਲ। ਦੇਖਿਓ, ਨਵੇਂ ਨਵੇਂ ਬ੍ਰਾਂਡ ਆਏ ਹੋਏ ਨੇ। ਲੋਹਾਰਾ ਮੰਡੀ, ਇੰਟਰਨੈਸ਼ਨਲ ਮੰਡੀ ਜਿਸ ਨੂੰ ਆਖਿਆ ਜਾਂਦਾ ਹੈ। ਬਾਕੀ ਮੇਰੇ ਨਾਲ ਮੇਰਾ ਜਸ਼ਨ ਭਰਾ ਵੀ ਹੋਊਗਾ।
ਫੋਨ ਹੀ ਨਾ ਖਿੱਚ ਲੈ ਜਾ।
ਹਾਂਜੀ ਮਿੱਤਰੋ, ਅਸੀਂ ਆਏ ਸੀਗੇ ਹੁਣ ਮੰਡੀ ਤੋਂ। ਮੰਡੀ ਦਾ ਤੁਹਾਨੂੰ ਅੱਜ ਨਿਊ ਬਲੌਗ ਮੰਡੀ ਤੋਂ ਮੰਡੀ ਦਾ ਤੁਹਾਨੂੰ ਰੌਣਕ ਮੇਲਾ ਦਿਖਾਉਂਦੇ ਆ। ਦੇਖਿਓ, ਪੂਰਾ ਨਿਆਰੇਦਾਰ ਕੰਮ ਆ ਪੂਰਾ ਜੀ ਮੰਡੀ ਤੋਂ। ਦੇਖਿਓ ਰੌਣਕ। ਆਹ ਦੇਖੋ ਜੀ, ਭਈਏ ਤੇ ਭਈਆ ਚੜਿਆ ਫਿਰਦਾ ਜੀ। ਮੈਕਡੋਨਲਡ ਤੋਂ ਬਰਗਰ ਪਹਿਲਾ ਬਰਗਰ ਇੱਥੇ ਤਿਆਰ ਹੁੰਦਾ, ਉਹ ਤੋਂ ਬਾਅਦ ਮੈਕਡੋਨਲਡ ਜਾਂਦਾ ਵਾ, ਮੈਕਡੋਨਲਡ ਤੋਂ ਫਿਰ ਘਰੇ ਪਾਰਸਲ ਆਉਂਦਾ ਜੀ।
ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ। ਓਏ ਮਿੱਠੂ, ਓਏ ਜਾਦੂ।
ਲਓ ਜੀ, ਅੱਜ ਕੈਨੇਡਾ ਤੋਂ ਬਲੌਗਰ ਆਏ ਨੇ। ਪੰਜਾਬ ਹੀ ਪਹਿਲੀ ਵਾਰੀ ਆਏ ਆ ਨਾ ਗਗਨ। ਲਓ ਜੀ ਮਿੱਤਰੋ, ਆ ਗਏ ਸ਼ੋਪਿੰਗ ਕਰਨ। ਗਗਨ ਵੀਰੇ ਨੇ ਜਾਣਾ ਵਿਆਹ ਤੇ। ਮੇਰਾ ਕਹਿੰਦਾ ਕੱਪੜੇ ਕੁੱਪੜੇ ਦੇਖ ਜੀ ਆਪਾਂ।
ਕਲਰ ਇਦਾਂ ਦਾ ਹੀ ਆਂਦਾ, ਲਾਲ ਕਲਰ ਦਾ, ਨੀਲਾ ਕਲਰ ਇਹੀ ਪਿਆ ਹੋਇਆ।
ਥੱਲੇ ਜੀ ਪਾਉਣ ਨੂੰ ਲੋਅਰਾਂ, ਇਨਰ ਬ੍ਰਾਂਡ ਜਿਹਾ ਚੱਕਿਓ ਵੀਰੇ। ਅੱਗੇ ਰੈੱਡ ਟੇਪ ਵਾਲਿਆਂ ਨੇ ਸੇਲ ਲਾਈ ਹੋਈ ਆ।
ਆ ਕਿੰਨੇ ਦਾ ਵੀਰੇ ਆ?
ਤੁਹਾਨੂੰ ਦਿਖਾਉਨੇ ਆ ਜਿੱਥੋਂ ਅਸੀਂ ਕੱਪੜੇ ਲੈ ਕੇ ਬਲੌਗ ਬਣਾਈਦਾ ਵਾ। ਇੰਨੇ ਮਹਿੰਗੇ ਮਹਿੰਗੇ ਕੱਪੜੇ ਅਸੀਂ ਬਲੌਗਾਂ ਦੇ ਵਿੱਚ ਲੈ ਕੇ ਆਉਂਦੇ ਆ, ਪਾ ਕੇ ਆਉਂਦੇ ਆ। ਗੁੱਚੀ ਦੀ ਟੀ-ਸ਼ਰਟ ਵੀ ਮੈਂ ਉੱਥੋਂ ਹੀ ਲੈਤੀ ਸੀਗੀ। ਦਿਖਾਉਂਦੇ ਆ ਤੁਹਾਨੂੰ ਅੱਗੇ। ਉਹ ਉੱਥੇ ਬਹੁਤ ਰੈੱਡ ਟੇਪ ਹੋ ਗਿਆ, ਜੋ ਜੋਰਡਨ ਦੇ ਸ਼ੂ ਹੋ ਗਏ, ਬੜੇ ਸਾਰੇ ਆਰਟੀਕਲ ਪਏ ਨੇ ਜੀ ਉੱਥੇ। ਤੁਹਾਨੂੰ ਅਗਲਾ ਉੱਥੇ ਹੀ ਲੈ ਕੇ ਚੱਲਦੇ ਆ। ਹੁਣ ਸਿੱਧਾ ਤੁਹਾਨੂੰ ਉਹੀ ਮਾਰਕੀਟ ਲੈ ਕੇ ਚੱਲਦੇ ਆ, ਉਹੀ ਸ਼ੋਪ ਦੇ, ਉਹੀ ਕੀ ਹੁੰਦਾ ਉਹ ਵੀਰੇ, ਮੋਲ, ਹਾਂ ਪੀ ਵੀ ਆਰ ਪਵੀਲੀਅਨ ਸੱਚ। ਕਿਉਂ ਆ ਗਿਆ ਨਾ, ਉਹ ਮੋਲ ਦੇ ਮੂਹਰੇ ਹੀ ਖੜੇ ਆ ਅਸੀਂ। ਤੁਹਾਨੂੰ ਦਿਖਾਉਂਦੇ ਆਰਟੀਕਲ ਬੜੇ ਘੈਂਟ ਘੈਂਟ।
ਦੋਨੋਂ ਪਾਸੇ ਖੁੱਲ ਜਾਂਦੀ ਹੈ।
ਕਿਵੇਂ ਆ ਬਾਈ, ਨਿਆਰੇ ਆ? ਬਲੌਗ ਬਣਦਾ, ਟੈਨਸ਼ਨ ਨਹੀਂ ਲੈਣੀ ਹੈਗੀ। ਆਹ ਦੇਖੋ ਜੀ, ਰੈੱਡ ਟੇਪ ਦੇ ਬੂਟ। ਆਹ ਦੇਖੋ ਜੀ, ਅਸੀਂ ਇੱਥੋਂ ਕੱਪੜੇ ਲੈ ਕੇ ਜਾਂਦੇ ਆ ਜੀ। ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਸਾਡੇ ਕੱਪੜਿਆਂ ਦਾ ਰਾਜ ਇੱਥੇ ਹੀ ਆ ਜੀ ਸਾਰਾ।
ਗਗਨ ਵੀਰੇ ਲੈ ਲਓ ਕੁਛ ਹੁਣ ਜੇ ਆਏ ਆ ਇੰਨੀ ਦੂਰ, ਕੈਨੇਡਾ ਤੋਂ ਆਏ ਆ ਹੁਣ ਆਪਾਂ।
ਇਹਦਾ ਘੰਟਾ ਘਰ ਨੂੰ ਵੀ ਫੇਲ ਕਰਦਾ।
ਲਓ ਜੀ, ਗਗਨ ਵੀਰੇ ਨੂੰ ਇੱਥੇ ਪਸੰਦ ਨਹੀਂ ਆਇਆ, ਹੁਣ ਕੱਲ੍ਹ ਨੂੰ ਸਵੇਰੇ ਫਲੈਟ ਫੜ ਕੇ ਚੱਲੇ ਹਾਂ ਅਸੀਂ ਕੈਨੇਡਾ। ਕੈਨੇਡਾ ਤੋਂ ਜਾ ਕੇ ਲਵਾਂਗੇ ਹੁਣ ਜੀ। ਜੇ ਕਿਸੇ ਨੇ ਕੁਝ ਖਾਣਾ ਪੀਣਾ ਦੱਸ ਦਿਓ, ਅਸੀਂ ਖਵਾ ਸਕਦੇ ਹਾਂ, ਕਿਉਂਕਿ ਸਾਨੂੰ ਇਨਕਮ ਆਉਣ ਲੱਗ ਗਈ, ਪੰਜਾਹ ਹਜ਼ਾਰ ਡਾਲਰ ਆ ਗਿਆ ਇਸ ਕਰਕੇ। ਹੋਰ ਬਾਈ ਕਿਵੇਂ ਆ? ਦੇਖੋ ਜੀ ਇੱਧਰ।
ਹੁਣ ਇੰਸਟਾਮਾਰਟ ਆ ਗਏ ਆਪਾਂ।
ਲਓ ਜੀ, ਹੁਣ ਅਸੀਂ ਆ ਗਏ ਆ ਰੈਸਟੋਰੈਂਟਾਂ ਦੇ ਵੱਖ-ਵੱਖ ਸਾਰਿਆਂ ਦਾ ਉਹ ਬਣੀ ਬਸ। ਚਾਚੇ ਦੇ ਚਾਚੇ ਦੇ ਰੈਸਟੋਰੈਂਟ ਤੇ ਵੀ ਆ ਗਏ ਜੀ, ਦੀਪ ਚਾਚੇ ਦਾ ਰੈਸਟੋਰੈਂਟ। ਬਾਕੀ ਮੰਮੀ ਕਹਿੰਦੀ ਕਿ ਫਲ ਫੁੱਲ ਲੈ ਆਈ, ਫਲ ਫੁੱਲ ਵੀ ਲੈਣ ਆਏ ਆ ਅਸੀਂ।
ਖਜੂਰਾਂ ਕਿਵੇਂ ਲਾਈਆਂ?
ਲਾਲ ਲਾਲ ਸੇਬ ਮਾਰਕੀਟ ਚੋਂ ਨਵੇਂ ਆਏ ਆ, ਆ ਬਾਈ ਵੇਚਦੇ ਹੋਏ।
ਇਹ ਗਾਜਰਾਂ ਕਿਵੇਂ ਲਾਈਆਂ ਨੇ?
ਰੇੜੀ ਤੇ ਗਾਜਰਾਂ ਰੇੜੀ ਤੇ ਲਾਈਆਂ ਨੇ। ਲਓ ਜੀ, ਮਾਰਕੀਟ ਚੋਂ ਨਵੇਂ ਨਵੇਂ ਆਲੂ ਆ ਚੁੱਕੇ ਨੇ, ਜਿਹਨੇ ਵੀ ਲੈਣੇ ਆ ਉਹ ਸ਼ੁੱਕਰਵਾਰ ਦੀ ਮੰਡੀ ਲੋਹਾਰਾ ਚੋਂ ਪਹੁੰਚਣ ਦੀ ਕਿਰਪਾਲਤਾ ਕਰੋ। ਬਾਕੀ ਸਾਡੇ ਚਾਚੇ ਹੁਣੀ ਵੀ ਮੰਡੀ 'ਚ ਹੀ ਘੁੰਮਦੇ ਫਿਰਦੇ ਜੀ।
ਆਪਣੇ ਗਾਜਰ ਕਿਵੇਂ ਲਾਈ ਆ?
ਆਹ ਦੇਖੋ ਜੀ ਲੋਹਾਰੇ ਦੀ ਮੰਡੀ।
ਗਾਜਰ ਵੀਹ ਰੁਪਏ ਆ।
ਉਨੀ ਉਨੀ ਛਪਾਰ ਦੇ ਮੇਲੇ ਤੇ ਭੀੜ ਨਹੀਂ ਹੁੰਦੀ ਹੈਗੀ ਜਿੰਨੀ ਸਾਡੀ ਲੋਹਾਰੇ ਮੰਡੀ 'ਚ ਹੁੰਦੀ ਆ। ਮੰਡੀ ਸ਼ੁੱਕਰਵਾਰ ਤੇ ਬੁੱਧਵਾਰ ਲੱਗਦੀ ਹੈ ਜੀ।
ਮੇਰੇ ਮਟਰ ਕਿਵੇਂ ਲਾਏ ਆ? ਅੱਸੀ ਆ।
ਓ ਸਾਡਾ ਬੰਦਾ ਤਾਂ ਆ ਖੜਾ ਵੀਰੇ, ਤੈਨੂੰ ਹੀ ਲੱਭਦੇ ਬੈਠਦੇ ਆ।
ਅਮਾਈ ਵਾਲੇ।
ਸ਼ੋਪਿੰਗ ਯਾਰ, ਸਾਡਾ ਗਿੱਠਾ ਜਿਹਾ ਵੀ ਰੱਖ ਹੋ ਗਿਆ। ਉਹ ਗਗਨ ਵੀਰੇ ਕਿੱਥੇ ਆ? ਬਲੌਗ ਦੇ ਚੱਕਰਾਂ 'ਚ ਯਾਰ ਬੰਦਾ ਖੋ ਬੈਠੇ ਅਸੀਂ ਆਪਦਾ ਹੀਰਾ ਭਰਾ। ਬਾਈ ਬਲੌਗ ਬਣਾ ਲੈਣਾ, ਸਬਸਕ੍ਰਾਈਬ ਕਰ ਲਿਓ। ਆਪਾਂ ਕੈਨੇਡਾ ਅਮਰੀਕਾ ਤੋਂ ਆਪਾਂ ਉਰੇ ਸਬਜ਼ੀ ਲੈਣ ਗੋਰੇ ਆਇਆ ਕਰਨਗੇ ਆਪਣੇ ਕੋਲੇ, ਠੀਕ ਹੈ ਨਾ? ਲੋ ਜੀ ਗਾਇਸ, ਸ਼ੁੱਕਰਵਾਰ ਦੀ ਮੰਡੀ ਤੋਂ ਨਵੇਂ ਨਵੇਂ ਟਮਾਟਰ ਆ ਚੁੱਕੇ ਨੇ। ਛੇਤੀ ਛੇਤੀ ਆਰਟੀਕਲ ਨਵਾਂ ਆਇਆ ਵਾ, ਸਾਰੇ ਜਾਣੇ ਲੈਣ ਦੀ ਕਿਰਪਾਲਤਾ ਕਰੋ। ਆਹ ਵੀਰੇ ਨੇ ਸੇਲ ਲਾਈ ਆ, ਦਸ ਰੁਪਏ ਦੇ ਕਿਲੋ ਟਮਾਟਰ। ਲਓ ਜੀ, ਪਿੰਡ ਲੋਹਾਰੇ ਦੀ ਮੰਡੀ, ਇਹਦੇ ਵਿੱਚ ਨਵੀਆਂ ਨਵੀਆਂ ਸਬਜ਼ੀਆਂ ਆਈਆਂ ਨੇ, ਜਾਣੀ ਕਿ ਆਹ ਕੀ ਆ?
दस के दो गुच्छे धनिया,
ਧਨੀਆ, ਲਸਣ, ਟਮਾਟਰ, ਗੋਭੀ ਗੋਭੀ ਸਾਰਾ ਕੁਝ ਆਇਆ ਹੋਇਆ। ਛੇਤੀ ਛੇਤੀ ਆਓ, ਸ਼ੁੱਕਰਵਾਰ ਦੀ ਮੰਡੀ, ਛੇਤੀ ਛੇਤੀ ਪਹੁੰਚੋ ਮੰਡੀ ਦੇ ਵਿੱਚ, ਭੀੜ ਬਹੁਤ ਆ, ਨਹੀਂ ਤਾਂ ਮੁੱਕ ਜਾਣੀਆਂ ਸਬਜ਼ੀਆਂ। ਛੇਤੀ ਛੇਤੀ ਆਓ। ਬਾਕੀ ਸਾਡਾ ਸੋਨੂ ਗਗਨ ਵੀਰਾ ਲੱਭਦਾ, ਸੋਨੂ ਵੀਰਾ ਖੋ ਜਾਂਦਾ, ਸੋਨੂ ਵੀਰਾ ਲੱਭਦਾ, ਗਗਨ ਵੀਰਾ ਖੋ ਜਾਂਦਾ। ਲਓ ਗਾਇਸ, ਅਸੀਂ ਆ ਗਏ ਸੀਗੇ ਮੰਡੀ ਤੋਂ ਬਾਹਰ। ਵੀਰੇ ਉਹਨਾਂ ਨੇ ਕਰਨੀ ਥੋੜੀ ਜਿਹੀ ਸ਼ੋਪਿੰਗ ਲੈਣੀ ਸੀ ਸਬਜ਼ੀ, ਤੇ ਸਵੇਰੇ ਬਣਾਉਣੇ ਸੀਗੇ ਮੂਲੀ ਵਾਲੇ ਪਰੌਂਠੇ, ਇਸ ਕਰਕੇ ਵੀਰੇ ਨੇ ਬਣਾਉਣੀ ਮੂਲੀ ਵਾਲੇ ਪਰੌਂਠੇ, ਇਸ ਕਰਕੇ ਚਾਹੀਦੀ ਸੀਗੀਆਂ ਮੂਲੀਆਂ, ਪਾਲਕ, ਤੇ ਗਗਨ ਵੀਰੇ ਨੇ ਵੀ ਲੈ ਲਈਆਂ ਦੋ ਚਾਰ ਮੂਲੀਆਂ।
ਪਰੌਂਠੇ ਚੱਲਣੇ ਆ ਸਵੇਰੇ ਪਰੌਂਠੇ।
ਸਵੇਰੇ ਪਰੌਂਠਿਆਂ ਦਾ ਲੰਗਰ ਲਾ ਦੇਣਾ ਵੀਰੇ ਨੇ। ਚਲੋ ਠੀਕ ਆ ਜੀ, ਮਿਲਦੇ ਆ ਅਗਲੇ ਬਲੌਗ 'ਚ। ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। Okay bye, Tata.